ਹਾਂਜੀ, ਆਪਾਂ ਜੀ ਪੋਟੈਟੋ ਬਾਲ ਬਣਾਏ ਹੈਗੇ ਆ, ਬਹੁਤ ਹੀ ਵਧੀਆ ਬਣੇ ਹੈਗੇ ਆ, ਬਹੁਤ ਟੇਸਟੀ ਵੀ ਹੈਗੇ ਆ ਤੇ ਸੌਫਟ ਵੀ ਹੈਗੇ ਆ। ਇਹ ਜੀ ਬਹੁਤ ਹੀ ਜ਼ਿਆਦਾ ਈਜੀ ਰੈਸਪੀ ਹੈਗੀ ਆ, ਜਲਦੀ ਬਣ ਜਾਂਦੇ। ਜਦੋਂ ਵੀ ਤੁਸੀਂ ਬ੍ਰੇਕਫਾਸਟ ਚਾਹੀਦਾ ਤਾਂ ਤੁਸੀਂ ਆਲੂ ਦੇ ਜੀ ਬਾਲ ਬਣਾ ਸਕਦੇ ਆ, ਬਹੁਤ ਟੇਸਟੀ ਆ। ਹਾਂਜੀ, ਇਸ ਤਰ੍ਹਾਂ ਕਰਕੇ ਤੁਸੀਂ ਕੈਚਅਪ ਨਾਲ ਖਾਓ ਤੇ ਇੰਜੋਏ ਕਰੋ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਪੋਟੈਟੋ ਬਾਲ, ਜਿਹੜੇ ਕਿ ਆਪਾਂ ਇਹ ਆਲੂ ਲਏ ਹੈਗੇ ਆ ਬਣਾਉਣ ਲਈ। ਆਪਾਂ ਜੀ ਪੰਜ ਆਲੂ ਲਏ ਹੈਗੇ, ਇਹਨਾਂ ਨੂੰ ਆਪਾਂ ਵਾਸ਼ ਕਰਕੇ ਤੇ ਛਿੱਲ ਲਿਆ ਹੈਗਾ ਆ। ਤੇ ਇਹਦੇ ਵਿੱਚ ਜੀ ਆਪਾਂ ਥੋੜੇ ਜਿਹੇ ਇਹ ਮਸਾਲੇ ਪਾਉਣੇ ਹੈਗੇ ਆ ਸੁੱਕੇ, ਤੇ ਆਪਾਂ ਅਨੀਅਨ ਪਾਉਣਾ ਹੈਗਾ ਆ, ਗ੍ਰੀਨ ਮਿਰਚ। ਇਹ ਜੀ ਆਪਾਂ ਇੱਕ ਅਨੀਅਨ ਲਿਆ ਹੈਗਾ, ਇਹਨੂੰ ਬਰੀਕ ਬਰੀਕ ਕੱਟ ਲਿਆ ਹੈਗਾ ਆ। ਤੇ ਨਾਲ ਹੀ ਆਪਾਂ ਜਿਹੜੇ ਗ੍ਰੀਨ ਅਨੀਅਨ ਆ ਥੋੜੇ ਜਿਹੇ ਉਹ ਕੱਟ ਲਏ ਹੈਗੇ ਆ। ਚਾਰ ਤੋਂ ਪੰਜ ਆਪਾਂ ਇਹਦੇ ਵਿੱਚ ਗ੍ਰੀਨ ਜਿਹੜੀਆਂ ਮਿਰਚਾਂ ਪਾਵਾਂਗੇ। ਹਾਂਜੀ, ਇਹ ਵਾਲਾ ਜੀ ਪਨੀਰ ਹੈਗਾ ਆ, ਇਹਨੂੰ ਆਪਾਂ ਥੋੜਾ ਜਿਹਾ ਇਦਾਂ ਕੱਦੂਕਸ਼ ਕਰ ਲਿਆ ਹੈਗਾ, ਥੋੜਾ ਜਿਹਾ ਵਿੱਚ ਪਨੀਰ ਪਾਵਾਂਗੇ। ਹੁਣ ਜੀ ਆਪਾਂ ਕੀ ਕਰਨਾ ਹੈਗਾ, ਜਿਹੜੇ ਆਪਣੇ ਆਲੂ ਆ ਇਹਨਾਂ ਦੇ ਆਪਾਂ ਦੋ ਪੀਸ ਕਰ ਲੈਣੇ ਆ ਤੇ ਇਹਨਾਂ ਨੂੰ ਆਪਾਂ ਉਬਾਲਣਾ ਹੈਗਾ ਆ। ਹਾਂਜੀ, ਇਹਨਾਂ ਦੇ ਆਪਾਂ ਦੋ ਪੀਸ ਪਹਿਲਾਂ ਕਰ ਲੈਣੇ ਹੈਗੇ ਆ, ਕਿਉਂਕਿ ਫਿਰ ਆਪਣੇ ਛੇਤੀ ਬੋਇਲ ਹੋ ਜਾਂਦੇ, ਉਬਲ ਜਾਂਦੇ ਹੈਗੇ, ਤਾਂ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਫਿਰ ਮੈਸ਼ ਕਰਨਾ ਹੈਗਾ ਆ। ਜੀ ਬਹੁਤ ਹੀ ਵਧੀਆ ਹਾਂਜੀ ਪੋਟੈਟੋ ਬਾਲ ਬਣਦੇ ਹੈਗੇ ਆ, ਇਹ ਸਪਾਈਸੀ ਹੁੰਦੇ ਆ ਤੇ ਬਹੁਤ ਜ਼ਿਆਦਾ ਟੇਸਟੀ ਹੁੰਦੇ ਆ। ਹਾਂਜੀ, ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਪਾਣੀ ਨੂੰ ਆਪਾਂ ਬੋਇਲ ਕੀਤਾ ਹੈਗਾ ਆ। ਸਾਰੇ ਆਪਾਂ ਜਿਹੜੇ ਆਲੂ ਹੈਗੇ ਆਪਣੇ ਇਹਦੇ ਵਿੱਚ ਪਾ ਦਾਂਗੇ ਇਦਾਂ ਦੋ ਪੀਸ ਕਰਕੇ। ਇਹਨਾਂ ਨੂੰ ਆਪਾਂ ਜੀ ਹੁਣ ਉਬਾਲਣਾ ਹੈਗਾ, ਜਦੋਂ ਚੰਗੀ ਤਰ੍ਹਾਂ ਇਹ ਠੰਡੇ ਹੋ ਗਏ ਤਾਂ ਫਿਰ ਆਪਾਂ ਇਹਨਾਂ ਨੂੰ ਮੈਸ਼ ਕਰ ਲੈਣਾ ਹੈ। ਆਪਣੇ ਜਿਹੜੇ ਆਲੂ ਹੈਗੇ ਆ ਹੁਣ ਇਹ ਉਬਲ ਗਏ ਹੈਗੇ ਆ, ਇਹਨਾਂ ਨੂੰ ਆਪਾਂ ਹੁਣ ਕੱਢ ਲੈਣਾ ਹੈਗਾ ਆ। ਤੇ ਕੱਢ ਕੇ ਫਿਰ ਆਪਾਂ ਜੀ ਹੁਣ ਸਟੋਵ ਨੂੰ ਕਰ ਦੇਣਾ ਬੰਦ। ਇਹਨਾਂ ਨੂੰ ਆਪਾਂ ਠੰਡੇ ਕਰਕੇ ਤੇ ਫਿਰ ਜੀ ਮੈਸ਼ ਕਰ ਲੈਣਾ ਹੈਗਾ ਆ। ਇਸ ਤਰ੍ਹਾਂ ਜੀ ਆਪਾਂ ਨੂੰ ਜਿਹੜੇ ਆਲੂ ਹੈਗੇ ਆ ਇਹਨੂੰ ਪ੍ਰੋਪਰਲੀ ਇਹਨਾਂ ਨੂੰ ਬੋਇਲ ਕਰਨਾ ਪੈਣਾ ਆ ਨਾਈਸਲੀ, ਫਿਰ ਵਧੀਆ ਮੈਸ਼ ਹੋ ਜਾਂਦੇ ਆ। ਠੰਡੇ ਕਰਕੇ ਤਾਂ ਆਪਾਂ ਇਹਨਾਂ ਨੂੰ ਫਿਰ ਮੈਸ਼ ਕਰਨਾ ਹੈਗਾ ਆ। ਆਪਣੇ ਜਿਹੜੇ ਆਲੂ ਹੈਗੇ ਆ, ਆਪਾਂ ਇਦਾਂ ਇਹਨਾਂ ਨੂੰ ਕੱਦੂਕਸ਼ ਕਰ ਲਿਆ ਆ। ਤੁਸੀਂ ਕੱਦੂਕਸ਼ ਨਾਲ ਵੀ ਕਰ ਸਕਦੇ, ਜੇ ਤੁਸੀਂ ਮੈਸ਼ਰ ਨਾਲ ਕਰਨੇ ਤਾਂ ਇਹਨੂੰ ਮੈਸ਼ ਵੀ ਕਰ ਸਕਦੇ ਆ। ਹੁਣ ਆਪਾਂ ਜੀ ਇਹਦੇ ਵਿੱਚ ਸਾਰਾ ਜਿਹੜਾ ਆਪਣਾ ਸਮਾਨ ਹੈਗਾ ਉਹ ਵਿੱਚ ਆਪਾਂ ਇਹਦੇ ਮਿਲਾ ਦੇਣਾ ਹੈਗਾ ਆ।
ਹਾਂਜੀ, ਇਸ ਤਰ੍ਹਾਂ ਦੇ ਬਰੀਕ ਹੋਣੇ ਚਾਹੀਦੇ ਆ। ਇਦਾਂ ਜਦੋਂ ਆਪਾਂ ਇਹਨੂੰ ਕਰ ਲੈਣੇ ਹੈਗੇ ਆ, ਮੈਸ਼ ਹੋਣੇ ਚਾਹੀਦੇ ਸਾਰੇ ਚੰਗੀ ਤਰ੍ਹਾਂ। ਇਹ ਜੀ ਆਪਣੇ ਕੋਲ ਇੱਕ ਅਨੀਅਨ ਹੈਗਾ ਆ, ਇਹ ਵੀ ਆਪਾਂ ਕੱਟਿਆ ਬਰੀਕ ਬਰੀਕ, ਵਿੱਚੇ ਮਿਕਸ ਕਰ ਦੇਣਾ ਹੈਗਾ ਆ। ਇਹ 'ਚ ਗ੍ਰੀਨ ਅਨੀਅਨ ਹੈਗੇ ਆ, ਹਰੀਆਂ ਮਿਰਚਾਂ ਹੈਗੀਆਂ, ਇਹ ਵਾਲਾ ਜੀ ਧਨੀਆ ਹੈਗਾ ਆ। ਹਾਂਜੀ, ਵਿੱਚ ਆਪਾਂ ਜਿਹੜੇ ਇਹ ਮਸਾਲੇ ਪਾ ਦੇਣੇ। ਇਹ ਸਾਲਟ ਹੈਗਾ ਆ, ਹਿਮਾਲਯਨ ਪਿੰਕ ਸਾਲਟ ਜਿਹੜਾ, ਗਰਮ ਮਸਾਲਾ, ਥੋੜੀ ਜਿਹੀ ਹਾਂਜੀ ਇਹ ਅਜਵਾਇਣ ਹੈਗੀ ਆ, ਇਹਨੂੰ ਆਪਾਂ ਕ੍ਰਸ਼ ਕਰਕੇ ਪਾਉਣਾ ਹੈਗਾ ਆ। ਇਹ ਵਾਲੀ ਜੀ ਦੇਗੀ ਮਿਰਚ ਹੈ, ਜਸਟ ਇੱਕ ਕਲਰ ਵਾਸਤੇ ਹੈਗੀ ਆ, ਇੰਨੀ ਕੌੜੀ ਨਹੀਂ ਹੁੰਦੀ ਹੈਗੀ। ਇਹਨੂੰ ਮਿਲਾ ਕੇ ਬਾਅਦ ਦੇ ਵਿੱਚ ਆਪਣਾ ਜਿਹੜਾ ਹੈਗਾ ਆ ਪਨੀਰ ਨੂੰ ਆਪਾਂ ਪਾ ਦੇਣਾ ਹੈਗਾ, ਇਹਦੇ ਵਿੱਚ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਹਾਂਜੀ, ਆਪਾਂ ਮਸਾਲੇ ਤੇ ਜਿਹੜੇ ਵੀ ਆਪਾਂ ਧਨੀਆ, ਹਰੀ ਮਿਰਚ, ਅਨੀਅਨ ਹੈ, ਮਿਕਸ ਕਰ ਦੇਣਾ ਆ। ਹਾਂਜੀ, ਆਪਾਂ ਤੇਲ ਗਰਮ ਰੱਖਿਆ ਹੈਗਾ, ਬਾਅਦ ਦੇ ਵਿੱਚ ਆਪਾਂ ਇਹ ਜਿਹੜੇ ਬਾਲ ਹੈਗੇ ਆ ਪੋਟੈਟੋ ਬਾਲ, ਇਹ ਫਰਾਈ ਕਰ ਲੈਣੇ ਆ। ਵਿੱਚ ਆਪਣਾ ਜਿਹੜਾ ਹੈਗਾ ਇਹ ਪਨੀਰ ਆ, ਇਹ ਵੀ ਆਪਾਂ ਮਿਕਸ ਕਰ ਦੇਣਾ ਹੈਗਾ ਆ। ਇਹਦੇ ਨਾਲ ਜੀ ਬਹੁਤ ਵਧੀਆ ਟੇਸਟੀ ਵੀ ਬਣਦੇ ਆ ਤੇ ਬਹੁਤ ਜ਼ਿਆਦਾ ਸੌਫਟ ਵੀ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਦੇਣਾ ਹੈਗਾ ਆ। ਹਾਂਜੀ, ਲੂਣ ਮਿਰਚ ਤੁਸੀਂ ਆਪਣੀ ਟੇਸਟ ਦੇ ਅਕੋਰਡਿੰਗ ਪਾ ਸਕਦੇ ਆ, ਜਿੱਦਾਂ ਦੇ ਵੀ ਤੁਸੀਂ ਸਪਾਈਸੀ ਖਾਣੇ ਹੈਗੇ ਆ। ਹਾਂਜੀ, ਆਪਾਂ ਜੀ ਜਿਹੜੇ ਇਹ ਆਲੂ ਮੈਸ਼ ਕੀਤੇ ਆ, ਉਹਦੇ ਵਿੱਚ ਆਪਾਂ ਸਮਾਨ ਸਾਰਾ ਮਿਕਸ ਕਰ ਲਿਆ। ਹੁਣ ਆਪਾਂ ਇਸ ਤਰ੍ਹਾਂ ਜੀ ਇਹ ਇਦਾਂ ਦੇ ਬਾਲ ਬਣਾ ਲੈਣੇ ਹੈਗੇ ਆ, ਜਿੱਦਾਂ ਆਪਾਂ ਲੱਡੂ ਬਣਾਉਂਦੇ ਆ, ਜਿੱਦਾਂ ਵੀ ਸਾਈਜ਼ ਆਪਾਂ ਨੂੰ ਚਾਹੀਦਾ ਹੈਗਾ। ਤੇ ਫਿਰ ਜੀ ਆਪਾਂ ਹੁਣ ਤੇਲ ਆਪਣਾ ਗਰਮ ਹੋਇਆ, ਫਰਾਈ ਕਰਨਾ। ਇਹ ਜੀ ਆਪਾਂ ਬੇਸਣ ਦਾ ਜਿਹੜਾ ਘੋਲ ਬਣਾਇਆ ਹੈਗਾ ਆ, ਇਹ ਨਾ ਬਹੁਤਾ ਪਤਲਾ ਆ ਨਾ ਬਹੁਤਾ ਸੰਘਣਾ, ਇਸ ਤਰ੍ਹਾਂ ਦਾ ਹੀ ਹੋਣਾ ਚਾਹੀਦਾ। ਇਹਦੇ ਵਿੱਚ ਆਪਾਂ ਇਹਨੂੰ ਡਿਪ ਕਰਕੇ ਤੇ ਇਦਾਂ ਨਾਲ ਦੀ ਨਾਲ ਫਿਰ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਹਾਂਜੀ ਪਾ ਦੇਣੇ ਸਾਰੇ। ਥੋੜੀ ਜਿਹੀ ਹਾਂਜੀ ਹੀਟ ਆਪਾਂ ਜਿਹੜੀ ਆ ਇਹ ਬਹੁਤ ਜ਼ਿਆਦਾ ਨਹੀਂ ਕਰਨੀ ਹੈਗੀ। ਤੁਸੀਂ ਫੋਰਕ ਵੀ ਲੈ ਸਕਦੇ ਜੇ, ਨਹੀਂ ਹੱਥ ਦੇ ਨਾਲ ਇੱਦਾਂ ਤੁਸੀਂ ਉਹਦੇ ਨਾਲ ਵਿੱਚ ਛੱਡ ਸਕਦੇ ਆ।
ਥੋੜ੍ਹਾ ਜਿਹਾ ਹਾਂਜੀ ਜਿਹੜਾ ਵੇਸਣ ਹੈ ਆਪਾਂ ਨੂੰ ਲਿਕੁਇਡ ਜਿਹੜਾ ਜ਼ਿਆਦਾ ਨਹੀਂ ਫਿਰ ਵਿੱਚ, ਨਹੀਂ ਤਾਂ ਆਪਣਾ ਤੇਲ ਜਿਹੜਾ ਸਾਰੇ ਭਰ ਜਾਂਦਾ ਆ। ਜਿਹੜੇ ਕੋਲ ਆਪਣੇ ਕੋਲ ਰਹਿ ਗਏ ਆਲੂ, ਆਪਾਂ ਉਹ ਦੁਬਾਰਾ ਉਹਨਾਂ ਦੇ ਬੋਲ ਬਣਾ ਕੇ ਜਿਹੜੇ ਆ ਉਹ ਆਪਾਂ ਨੈਕਸਟ ਫਿਰ ਦੂਸਰਾ ਪੂਰ ਪਾ ਲੈਣਾ ਹੈ। ਇਸ ਤਰ੍ਹਾਂ ਆਪਾਂ ਸਾਰੇ ਹੀ ਫਰਾਈ ਕਰ ਲੈਣੇ ਆ ਇਹ। ਜਿੰਨੇ ਵੀ ਹਾਂਜੀ ਆਪਣੇ ਕੋਲ ਤੇਲ ਦੇ ਵਿੱਚ ਪੈਂਦੇ ਹੈਗੇ ਈਜ਼ੀਲੀ। ਹਾਂਜੀ, ਦੂਸਰੇ ਆਪਾਂ ਬਾਅਦ ਦੇ ਵਿੱਚ ਫਿਰ ਪਾਉਣੇ ਹੈਗੇ ਆ। ਹਾਂਜੀ, ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਹਿਲਾ ਦੇਣਾ ਹੈ ਹੌਲੀ ਹੌਲੀ। ਹਾਂਜੀ, ਇਸ ਤਰ੍ਹਾਂ ਆਪਾਂ ਇਹਨਾਂ ਨੂੰ ਫਰਾਈ ਕਰ ਲੈਣਾ ਹੈਗਾ। ਹਾਂਜੀ, ਆਪਣੇ ਜਿਹੜੇ ਪੋਟੈਟੋ ਬਾਲ ਹੈਗੇ ਆ ਹੁਣ ਫਰਾਈ ਹੋ ਗਏ ਆ। ਬਹੁਤ ਜ਼ਿਆਦਾ ਵੀ ਨਹੀਂ ਆਪਾਂ ਨੂੰ ਇਹਨਾਂ ਨੂੰ ਕਰਨ ਦੀ ਲੋੜ, ਕਿਉਂਕਿ ਆਪਣੇ ਆਲੂ ਆਲਰੇਡੀ ਬੋਇਲ ਕੀਤੇ ਆ, ਜ਼ਿਆਦਾ ਟਾਈਮ ਨਹੀਂ ਫਿਰ ਲੱਗਦਾ। ਹਾਂਜੀ, ਦੇਖੋ ਜੀ, ਬਹੁਤ ਹੀ ਵਧੀਆ ਇਸ ਤਰ੍ਹਾਂ ਬਣੇ ਹੈਗੇ ਇਹ। ਥੋੜ੍ਹਾ ਜਿਹਾ ਆਪਾਂ ਇਹਨਾਂ ਦਾ ਤੇਲ ਜਿਹੜਾ ਹੈਗਾ ਇੱਦਾਂ ਕੱਢ ਦੇਣਾ ਹੈਗਾ ਆ। ਹਾਂਜੀ, ਹੁਣ ਆਪਣੇ ਜਿਹੜੇ ਦੂਸਰੇ ਬੋਲ ਆਪਾਂ ਬਣਾ ਕੇ ਰੱਖੇ ਆ, ਜਿੰਨੇ ਵੀ ਆਲੂ ਆਪਣੇ ਰਹਿੰਦੇ ਸੀ, ਇਸ ਤਰ੍ਹਾਂ ਆਪਾਂ ਉਹ ਵੀ ਹੁਣ ਨਾਲ ਹੀ ਫਰਾਈ ਕਰ ਲੈਣੇ ਹੈਗੇ ਆ। ਹਾਂਜੀ, ਇਹ ਇਸ ਤਰ੍ਹਾਂ ਦਾ ਹੀ ਬਣ ਸਾਰੇ ਸੇਮ ਹੀ ਸਾਈਜ਼ ਹੈਗੇ ਆ। ਸਾਰੇ ਆਪਾਂ ਇੱਦਾਂ ਡਿਪ ਕਰਕੇ ਬੇਸਣ ਦੇ ਵਿੱਚ ਤੇ ਪਾ ਦੇਣੇ ਹੈਗੇ ਆ। ਹਾਂਜੀ, ਥੋੜ੍ਹਾ ਜਿਹਾ ਵੇਸਣ ਜਿਹੜਾ ਹੈਗਾ ਕਈ ਵਾਰੀ ਨਾ ਵੀ ਆਵੇ ਤੇ ਡਿੱਗ ਜਾਂਦੇ ਆ ਦਾਣੇ।
ਹਾਂਜੀ, ਇਹਨਾਂ ਨੇ ਵੀ ਆਪਾਂ ਸਲੋ ਹੀਟ ਤੇ ਇਸ ਤਰ੍ਹਾਂ ਫਰਾਈ ਕਰ ਲੈਣਾ ਹੈਗਾ ਆ। ਹਾਂਜੀ, ਆਪਣੇ ਜੀ ਇਹ ਜਿਹੜੇ ਹੈਗੇ ਆ ਪੋਟੈਟੋ ਬਾਲ ਹੁਣ ਇਹ ਫਰਾਈ ਹੋ ਗਏ ਆ। ਹੁਣ ਇਹਨਾਂ ਨੂੰ ਆਪਾਂ ਕੱਢ ਲੈਣਾ, ਕੱਢ ਕੇ ਪਲੇਟ ਦੇ ਵਿੱਚ ਪਾ ਲੈਣਾ, ਸਟੋਵ ਨੂੰ ਕਰ ਦੇਣਾ ਬੰਦ। ਹਾਂਜੀ, ਬਹੁਤ ਹੀ ਵਧੀਆ ਬਣੇ ਹੈਗੇ, ਬਹੁਤ ਜ਼ਿਆਦਾ ਸੌਫਟ ਹੁੰਦੇ, ਟੇਸਟੀ ਹੁੰਦੇ ਆ। ਬਹੁਤ ਈਜੀ ਰੈਸਪੀ ਹੈਗੀ ਆ। ਇਸ ਤਰ੍ਹਾਂ ਆਪਾਂ ਸਾਰੇ ਇਹ ਜਿਹੜੇ ਕੱਟ ਲੈਣੇ ਹੈਗੇ ਆ। ਥੋੜੇ ਜਿਹੇ ਅਜੇ ਗਰਮ ਹੈਗੇ ਆ। ਹਾਂਜੀ ਜੀ, ਇਹ ਬਹੁਤ ਵਧੀਆ ਹਾਂਜੀ ਬਣੇ ਹੈਗੇ। ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਪੋਟੈਟੋ ਬਾਲ ਹੈਗੇ ਆ। ਤੁਸੀਂ ਵੀ ਜੀ ਜ਼ਰੂਰ ਬਣਾਉਣੇ ਹੈਗੇ, ਬਹੁਤ ਹੀ ਜ਼ਿਆਦਾ ਸੌਫਟ ਹੈਗੇ ਆ। ਤੇ ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।